ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਨਵੇਂ ਉੱਭਰ ਰਹੇ ਏਕਮ ਫਤਿਹਪੁਰੇ ਬਾਰੇ ਜਾਣਕਾਰੀ। ਇਹ ਕਬੱਡੀ ਜਗਤ ਵਿੱਚ ਇਹ ਗੋਪੀ ਦੇ ਚੇਲੇ ਨਾਮ ਨਾਲ ਮਸ਼ਹੂਰ ਹੈ। ਪਿਛਲੇ ਛੇ ਸੱਤ ਮਹੀਨਿਆਂ ਵਿੱਚ ਇਹਨਾਂ ਨੇ ਟੌਪ ਦੇ ਰੇਡਰਾਂ ਨੂੰ ਜੱਫੇ ਲਾਏ ਹੋਏ ਨੇ। ਅੱਜ ਲੋਕ ਏਕਮ ਦੀ ਖੇਡ ਨੂੰ ਪਿਆਰ ਕਰਦੇ ਨੇ। ਇਸ ਵੀਡੀਓ ਵਿੱਚ ਆਪਾਂ ਏਕਮ ਦੇ ਜੀਵਨ ਬਾਰੇ, ਏਕਮ ਦੀ ਹਾਈਟ ਬਾਰੇ ਤੇ ਵਜਨ ਮੁਕਾ ਖੁਰਾਕ ਬਾਰੇ ਤੇ ਸਾਲ ਦੋ ਹਜ਼ਾਰ ਪੱਚੀ ਵਿੱਚ ਏਕਮ ਦਾ ਕਿਹੜਾ ਬਾਹਰਲੇ ਦੇਸ਼ ਦਾ ਵੀਜ਼ਾ ਲੱਗਿਆ ਹੈ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਆਪਾਂ ਇਸ ਵੀਡੀਓ ਵਿੱਚ ਦੇਵਾਂਗੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦਾ ਤੇ ਸਬਸਕ੍ਰਾਈਬ ਕਰ ਲਓ, ਫਰਜ਼ ਵੀ ਬਣਦਾ ਹੈ ਤੁਹਾਡਾ, ਲਾਈਕ ਤੇ ਸ਼ੇਅਰ ਵੀ ਕਰ ਦਿਓ ਇਹਨਾਂ ਨੂੰ ਹੈ। ਤੇ ਇਹ ਏਕਮ ਦਾ ਜਨਮ ਜਲੰਧਰ ਦੇ ਜ਼ਿਲ੍ਹੇ ਸ਼ਾਹਕੋਟ ਦੇ ਪਿੰਡ ਫਤਿਹਪੁਰ ਦੇ ਵਿੱਚ ਹੋਇਆ ਸੀ। ਇਹ ਏਕਮ ਗਰੀਬ ਗਰੀਬ ਪਰਿਵਾਰ ਦੇ ਵਿੱਚ, ਇਹਨਾਂ ਦੇ ਪਿਤਾ ਮਜ਼ਦੂਰੀ ਕਰਦੇ ਸਨ। ਏਕਮ ਫਤਿਹਪੁਰੇ ਦੀ ਉਮਰ ਲਗਭਗ ਪੱਚੀ ਸਾਲ ਹੈ, ਚੌਵੀ ਪੱਚੀ ਸਾਲ ਹੈ ਤੇ ਇਹਨਾਂ ਦੀ ਹਾਈਟ ਛੇ ਫੁੱਟ ਹੈ। ਇਹਨਾਂ ਦਾ ਵਜ਼ਨ ਅੱਸੀ ਤੋਂ ਪਚਾਸੀ ਕਿਲੋ ਦੇ ਵਿੱਚ ਵਿੱਚ ਹੈ। ਬਚਪਨ ਤੋਂ ਹੀ ਇਹਨਾਂ ਨੂੰ ਕਬੱਡੀ ਦਾ ਬਹੁਤ ਸ਼ੌਂਕ ਸੀ। ਜੇ ਇਹਨਾਂ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਆਪਾਂ ਪਿੰਡ ਤੋਂ ਸਕੂਲ ਤੋਂ ਦਸਵੀਂ ਪਾਸ ਕੀਤੀ ਆ। ਸਕੂਲ ਵਿੱਚ ਪੜ੍ਹਦਿਆਂ ਹੋਇਆਂ ਇਹ ਨੈਸ਼ਨਲ ਖੇਡ ਖੇਡਦਾ ਰਿਹਾ ਤੇ ਨਾਲ ਹੀ ਗਰਾਊਂਡ ਵਿੱਚ ਪ੍ਰੈਕਟਿਸ ਕਰਦੇ ਹੁੰਦੇ ਸੀ। ਇਹਨਾਂ ਦੇ ਪਿੰਡ ਦਾ ਇੱਕ ਨੌਜਵਾਨ ਏਕਮ ਨੂੰ ਗੋਪੀ ਦੇ ਕੋਲ ਲੈ ਕੇ ਗਿਆ ਤੇ ਗੋਪੀ ਕੋਲ ਪ੍ਰੈਕਟਿਸ, ਇਹ ਫਰੰਦੀਪੁਰ ਦੀ ਟੀਮ ਵੱਲੋਂ ਮੈਚ ਖੇਡਣ ਲੱਗ ਗਿਆ ਸੀ। ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਵਿੱਚ ਇਹਨਾਂ ਦੇ ਆਪਾਂ ਪਹਿਲੇ ਮੋਟਰਸਾਈਕਲ ਜਿੱਤਿਆ ਸੀਗਾ। ਏਕਮ ਨੇ ਝੱਬਰ ਕਲਾਂ ਦੇ ਵਿੱਚ ਵੀ ਕਬੱਡੀ ਖੇਡਦੇ, ਜਿੱਥੇ ਦੀਪ ਨੇ ਗੋਪੀ ਦੇ ਥਾਪੀ ਮਾਰੀ ਸੀ ਤੇ ਫਿਰ ਏਕਮ ਨੇ ਉਸ ਦਾ ਜਵਾਬ ਦਿੱਤਾ ਸੀਗਾ, ਥਾਪੀ ਨਾਲ ਹੀ ਦਿੱਤਾ ਸੀਗਾ। ਵੀਡੀਓ ਸੋਸ਼ਲ ਮੀਡੀਆ ਤੇ ਉਹ ਕਾਫੀ ਵਾਇਰਲ ਹੋਈ ਸੀ। ਉੱਥੇ ਗੋਪੀ ਦੇ ਨਵੇਂ ਚੇਲੇ ਦੇ ਨਾਂ ਨਾਲ ਮਸ਼ਹੂਰ ਹੋਏ ਸੀਗੇ। ਉੱਥੇ ਇਹਨਾਂ ਨੇ ਬਹੁਤ ਜ਼ਿਆਦਾ ਧੂਮਾਂ ਪਾਈਆਂ ਸੀਗੀਆਂ, ਟੌਪ ਟੌਪ ਦੇ ਰੇਡਰਾਂ ਨੂੰ ਫੜਿਆ ਸੀ, ਦੀਪ ਦਬੁਰਜੀ ਨੂੰ ਵੀ ਬੰਦ ਕਰਤਾ ਸੀਗਾ। ਜੋ ਇਹਨਾਂ ਤੇ ਥਾਪੀ ਮਾਰਦਾ ਸੀਗਾ, ਉਹ ਜਵਾਬ ਏਕਮ ਹੀ ਦਿੰਦਾ ਸੀਗਾ ਤੇ ਸਿਰਾ ਕਰਾਉਂਦਾ ਸੀ। ਅੱਜ ਦੇ ਟਾਈਮ ਦਾ ਇਹ ਟੌਪ ਦਾ ਸਟਾਰ ਬਣ ਚੁੱਕਾ ਹੈ। ਕੌਣ ਨਹੀਂ ਜਾਣਦਾ ਏਕਮ ਨੂੰ? ਸਿਰਾ ਕਰਾਉਂਦਾ ਸਿਰਾ। ਇਹ ਵੀ ਅੱਜ ਦੇ ਟਾਈਮ ਦਾ ਸਿਰੇ ਦਾ ਜਾਫੀ ਆ ਤੇ ਇਹ ਨਿਊਜ਼ੀਲੈਂਡ ਵੀ ਖੇਡ ਚੁੱਕਾ ਹੈ। ਨਿਊਜ਼ੀਲੈਂਡ ਵਿੱਚ ਇਹਨਾਂ ਨੇ ਵੱਡੀਆਂ ਧੂਮਾਂ ਪਾਈਆਂ ਹੈ, ਉਹ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੀ ਹੋਊਗੀ। ਉੱਥੇ ਇਹ ਵੀ ਸਿਰਾ ਕਰਾਉਂਦਾ ਹੈ। ਨਿਊਜ਼ੀਲੈਂਡ ਵਿੱਚ ਇਹਨਾਂ ਨੇ ਟੌਪ ਟੌਪ ਦੇ ਰੇਡਰਾਂ ਨੂੰ ਵੀ ਬੰਦ ਕਰ ਦਿੱਤਾ ਹੈ। ਪਰ ਇਹ ਨਵਾਂ ਨਵਾਂ ਉੱਥੇ ਖੇਡਣ ਲੱਗਿਆ ਸੀ, ਫਿਰ ਵੀ ਉੱਥੇ ਇੰਨਾ ਨਹੀਂ ਪ੍ਰਭਾਵ ਪਿਆ, ਪਰ ਇਹ ਸਮੇਂ ਦੇ ਨਾਲ ਨਾਲ ਇਹਨਾਂ ਦਾ ਪ੍ਰਭਾਵ ਪੈਣ ਲੱਗ ਜੂਗਾ। ਪਰ ਇਹ ਅੱਜ ਦੇ ਟਾਈਮ ਦਾ ਸਟਾਰ ਬਣ ਚੁੱਕਾ ਹੈ ਛੋਟੀ ਉਮਰ ਦਾ। ਤੇ ਨਿਊਜ਼ੀਲੈਂਡ ਵਿੱਚ ਜਦੋਂ ਵਾਪਸ ਆਏ ਸੀਗੇ ਤੇ ਪਿੰਡ ਵਾਲਿਆਂ ਨੇ ਇਹਨਾਂ ਨੂੰ ਬਹੁਤ ਜ਼ਿਆਦਾ ਸਵਾਗਤ ਕੀਤਾ, ਬਹੁਤ ਜ਼ਿਆਦਾ ਮਾਣ ਤਾਣ ਦਿੱਤਾ ਗਿਆ ਇਹਨਾਂ ਨੂੰ। ਗੋਪੀ ਫਰੰਦੀਪੁਰੀਏ ਨੂੰ ਵੀ ਬਹੁਤ ਜ਼ਿਆਦਾ ਮਾਣ ਤਾਣ ਦਿੱਤਾ ਗਿਆ ਤੇ ਇਹਨਾਂ ਦੀ ਭੈਣ ਦੀ ਵੀ ਇੰਟਰਵਿਊ ਹੋਈ ਸੀ, ਜਿਸ ਵਿੱਚ ਦੱਸਿਆ ਸੀ ਕਿ ਗੋਪੀ ਨੇ ਇਸ ਦੀ ਉਂਗਲੀ ਫੜੀ ਤਾਂ ਹੀ ਸਾਡੇ ਪਰਿਵਾਰ ਨੂੰ ਸਹਾਰਾ ਮਿਲਿਆ ਹੈ। ਅੱਜ ਇਹਨਾਂ ਦੀ ਥਾਂ ਥਾਂ ਚਰਚਾ ਹੁੰਦੀ ਹੈ, ਚਾਰ ਚੁਫੇਰੇ ਇਹਨਾਂ ਦੀ ਚਰਚਾ ਹੁੰਦੀ ਰਹਿੰਦੀ। ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਵੀ ਕਰ ਦਿਓ। ਜੇ ਤੁਸੀਂ ਹੋਰ ਖਿਡਾਰੀ ਬਾਰੇ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹੋ ਤਾਂ ਕਮੈਂਟ ਕਰ ਸਕਦੇ ਹੋ।